ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਬਿਲਕੁਲ ਹੀ ਨਵਾਂ ਜਿਹੜਾ ਕੈਕਟਸ ਪਲਾਂਟ ਉਹ ਲੈ ਕੇ ਆਈ ਆ। ਅਸਲ ਦੇ ਵਿੱਚ ਇਹ ਕੈਕਟਸ ਫਰੂਟ ਆ, ਕੈਕਟਸ ਦੂਸਰੇ ਫਲਾਵਰ ਵਾਲੇ ਕੈਕਟਸ ਨਹੀਂ ਹੈਗੇ। ਇਹਨੂੰ ਮੈਂ ਜਿੱਥੋਂ ਤੱਕ ਸੁਣਿਆ ਕਿ ਪ੍ਰਿਕਲੀ ਪੀਅਰ ਕੈਕਟਸ ਇਹਨੂੰ ਕਿਹਾ ਜਾਂਦਾ, ਔਰ ਇਹਦਾ ਜਿਹੜਾ ਫਰੂਟ ਹੁੰਦਾ ਬਿਲਕੁਲ ਡਰੈਗਨ ਫਰੂਟ ਵਰਗਾ ਹੀ ਟੇਸਟ ਹੁੰਦਾ। ਮੈਂ ਵੀ ਇੱਕ ਵਾਰ ਟੇਸਟ ਕੀਤਾ ਆ ਬਹੁਤ ਪਹਿਲੇ, ਅਸੀਂ ਉੱਧਰ ਹਿਮਾਚਲ ਗਏ ਸੀ ਤਾਂ ਉੱਥੇ ਮੈਂ ਇਹਦਾ ਜਿਹੜਾ ਫਰੂਟ ਆ ਉਹ ਟੇਸਟ ਕੀਤਾ ਸੀ। ਤੇ ਉਸ ਤੋਂ ਬਾਅਦ ਮੈਨੂੰ ਕਾਫੀ ਸੀ ਵੀ ਮੈਂ ਵੀ ਇਹ ਆਪਣੇ ਘਰ ਦੇ ਵਿੱਚ ਜਿਹੜਾ ਇਹ ਫਰੂਟ ਆ ਉਹ ਲਗਾਵਾਂ। ਸੋ ਮੈਨੂੰ ਵੀ ਇਹ ਦੋ ਬੂਟੇ ਜਿਹੜੇ ਦੋ ਹੀ ਬੂਟੇ ਮੈਨੂੰ ਮਿਲੇ ਨਰਸਰੀ ਦੇ ਵਿੱਚ, ਦੋ ਹੀ ਬੂਟੇ ਸੀਗੇ। ਆਹ ਦੇਖੋ, ਇਹਦੀ ਤਾਂ ਹਾਈਟ ਲਗਭਗ ਦੋ ਢਾਈ ਫੁੱਟ ਦੇ ਕਰੀਬ ਹੈਗੀ ਆ, ਤੇ ਇੱਥੋਂ ਇਹਦਾ ਹੀ ਇੱਕ ਬ੍ਰਾਂਚ ਜਿਹੜੀ ਆ ਉਹ ਟੁੱਟ ਵੀ ਗਈ ਆ, ਪਰ ਫਿਰ ਵੀ ਬਹੁਤ ਹੋ ਜਾਣਾ ਇਹ। ਤੇ ਹੁਣ ਆਪਾਂ ਲੱਗੇ ਇਹਨਾਂ ਨੂੰ ਗਰੋ ਕਰਨ। ਤੇ ਇਹਨੂੰ ਗਰੋ ਕਰਨ ਦਾ ਜਿਹੜਾ ਤਰੀਕਾ ਉਹ ਬਿਲਕੁਲ ਹੀ ਆਸਾਨ ਆ। ਇਹਦੇ ਵਾਸਤੇ ਤੁਸੀਂ ਕੋਈ ਵੀ ਜਿਹੜੀ ਆ ਖਾਦ ਵਗੈਰਾ ਉਹ ਨਹੀਂ ਪਾਣੀ, ਨਾ ਰੂੜੀ ਪਾਣੀ ਆ। ਮੈਂ ਨਰਸਰੀ ਵਾਲਿਆਂ ਨੂੰ ਪੁੱਛਿਆ ਸੀ, ਤੇ ਵੈਸੇ ਵੀ ਆਪਾਂ ਵੀਡੀਓਜ਼ ਵਗੈਰਾ ਵੇਖਦੇ ਰਹਿੰਦੇ ਆ ਕਿ ਇਹਨੂੰ ਖਾਦ ਵਗੈਰਾ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਹੁੰਦੀ। ਤੇ ਨਾ ਤਾਂ ਤੁਸੀਂ ਇਹਦੇ ਵਾਸਤੇ ਜਿਹੜੀ ਚੀਕਣੀ ਮਿੱਟੀ ਆ ਉਹੀ ਲੈਣੀ ਆ। ਇਹਦੀਆਂ ਜਿਹੜੀਆਂ ਦੋ ਬ੍ਰਾਂਚ ਆ ਇਸ ਤਰ੍ਹਾਂ, ਇਸ ਜਿਹੜੀ ਉੱਪਰ ਜਿਹੜੀ ਸੌਫਟ ਬ੍ਰਾਂਚ ਹੁੰਦੀ, ਇਹਦੀ ਸਬਜ਼ੀ ਵੀ ਜਿਹੜੀ ਉਹ ਬਹੁਤ ਟੇਸਟ ਬਣਦੀ ਆ। ਇਹਨੂੰ ਆਮ ਤੁਸੀਂ ਜਿਸ ਤਰ੍ਹਾਂ ਆਪਾਂ ਭਿੰਡੀ ਬਣਾਉਂਦੇ ਆ ਨਾ, ਉਸੇ ਤਰ੍ਹਾਂ ਕੱਟ ਕੇ ਤੇ ਤੇਲ ਦੇ ਵਿੱਚ ਫਰਾਈ ਕਰਕੇ ਬਣਾਓ ਤਾਂ ਜਿਹੜੀ ਇਹਦੀ ਸਬਜ਼ੀ ਉਹ ਬਹੁਤ ਸਵਾਦ ਤੇ ਟੇਸਟੀ ਬਣਦੀ ਆ। ਤੇ ਥੋੜ੍ਹੇ ਆਪਣੇ ਇਹ ਵੱਡੇ ਹੋ ਜਾਣਗੇ ਤੇ ਫਿਰ ਆਪਾਂ ਤੁਹਾਨੂੰ ਜਿਹੜੀ ਇਹਦੀ ਸਬਜ਼ੀ ਆ ਉਹ ਵੀ ਬਣਾ ਕੇ ਦਿਖਾਵਾਂਗੇ। ਤੇ ਜੇ ਤੁਹਾਨੂੰ ਕਿਤੇ ਆਪਣੇ ਨੇੜੇ ਤੇੜੇ ਨਰਸਰੀ ਤੋਂ ਇਹ ਪਲਾਂਟ ਮਿਲਦੇ ਆ ਤਾਂ ਤੁਸੀਂ ਇਹਨੂੰ ਜ਼ਰੂਰ ਲਗਾਇਓ। ਬਹੁਤ ਵਧੀਆ ਜਿਹੜਾ ਇਹਦਾ ਫਰੂਟ ਹੁੰਦਾ ਆ ਤੇ ਬਹੁਤ ਆਸਾਨੀ ਨਾਲ ਹੋ ਜਾਂਦਾ, ਤੇ ਕੋਈ ਵੀ ਕੈਮੀਕਲ ਇਹਨੂੰ ਪਾਉਣ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਪੈਂਦੀ। ਤੇ ਜੇ ਤੁਸੀਂ ਹਿਮਾਚਲ ਸਾਈਡ ਜਾਂਦੇ ਹੋ, ਊਨਾ ਸਾਈਡ, ਤਾਂ ਉੱਧਰ ਤਾਂ ਇਹ ਪਲਾਂਟ ਜਿਹੜੇ ਆ ਬਹੁਤ ਆਰਾਮ ਦੇ ਨਾਲ ਹੀ ਤੁਹਾਨੂੰ ਆਮ ਰੋਡ ਸਾਈਡ ਤੋਂ ਵੀ ਮਿਲ ਜਾਣਗੇ। ਜੇ ਤੁਸੀਂ ਗਏ ਕਦੀ ਉੱਧਰ ਤਾਂ ਜੇ ਤੁਸੀਂ ਜ਼ਰੂਰ ਟਰਾਈ ਕਰਿਓ ਇਹ ਵਾਲਾ ਲਿਆਉਣ ਦਾ ਕੈਕਟਸ। ਤੇ ਹੁਣ ਮੈਂ ਇਹਦੇ ਵਾਸਤੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਜਿਹੜੇ ਇੱਧਰ ਮੇਰੇ ਡਰੈਗਨ ਫਰੂਟ ਦੀ ਜਿਹੜੀ ਲਾਈਨ ਉਹ ਲੱਗੀ ਹੋਈ ਆ, ਤੇ ਇਹਦੇ ਨਾਲ ਹੀ ਮੈਂ ਇੱਧਰਲੀ ਸਾਈਡ ਹੀ ਜਿਹੜਾ ਇਹਨੂੰ ਕੈਕਟਸ ਨੂੰ ਆ ਉਹ ਵੀ ਲਗਾ ਦੇਣਾ। ਇਹਦੇ ਵਾਸਤੇ ਮੈਂ ਜਿਹੜੀ ਰੂੜੀ ਵਗੈਰਾ ਵਾ ਉਹ ਕੋਈ ਵੀ ਨਹੀਂ ਪਾਣੀ, ਤੇ ਥੋੜ੍ਹੀ ਮੈਂ ਇਹਨੂੰ ਉੱਚੀ ਸਾਈਡ ਤੇ ਲਗਾਉਂਗੀ ਤਾਂ ਕਿ ਜਿਹੜਾ ਪਾਣੀ ਆ ਉਹ ਖੜਾ ਨਾ ਹੋਵੇ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਇਹਨੂੰ ਲਗਾਉਣਾ। ਇਹਨੂੰ ਦੇਖੋ, ਮੈਂ ਇਸ ਤਰ੍ਹਾਂ ਕੱਪੜੇ ਦੇ ਨਾਲ ਕੱਢ ਲੈਣ ਲੱਗੀ ਆ, ਕਿਉਂਕਿ ਇਹਨੂੰ ਜਿਹੜੇ ਬਰੀਕ ਬਰੀਕ ਕੰਡੇ ਆ ਨਾ ਆਹ ਵਾਲੇ, ਇਹ ਜਦੋਂ ਇੱਕ ਵਾਰੀ ਲੱਗ ਜਾਂਦੇ ਨਾ ਹੱਥ ਦੇ ਵਿੱਚ ਤੇ ਫਿਰ ਇਹ ਨਿਕਲਦੇ ਨਹੀਂ, ਤੇ ਕਈ ਦਿਨਾਂ ਤੱਕ ਇਹ ਖਾਰਸ਼ ਕਰਦੇ ਹੱਥਾਂ ਤੇ। ਤੇ ਹੁਣ ਇਹਨੂੰ ਆਪਾਂ ਵਿੱਚੋਂ ਕੱਢ ਲੈਂਦੇ ਆ। ਦੇਖੋ, ਇਹਦਾ ਜਿਹੜਾ ਰੂਟ ਬਾਲ ਆ ਬਹੁਤ ਵਧੀਆ ਬਣਿਆ ਹੋਇਆ ਤੇ ਇਹਦੀਆਂ ਜੜ੍ਹਾਂ ਵੀ ਬਹੁਤ ਸੋਹਣੀਆਂ ਆ। ਤੇ ਇਹਨੂੰ ਆਪਾਂ ਹੌਲੀ ਜਿਹੇ ਵਿੱਚ ਇਸ ਤਰ੍ਹਾਂ ਹੀ ਰੱਖ ਦਾਂਗੇ, ਕਿਉਂਕਿ ਇਹਨੂੰ ਆਪਾਂ ਬਹੁਤ ਜ਼ਿਆਦਾ ਖਾਦ ਵਗੈਰਾ ਨਹੀਂ ਪਾਣੀ, ਬਸ ਇਸੇ ਤਰ੍ਹਾਂ ਆਸਾਨੀ ਦੇ ਨਾਲ ਇਹਨੂੰ ਆਪਾਂ ਜਿਹੜਾ ਉਹ ਲਗਾ ਦੇਣਾ, ਕਿਉਂਕਿ ਇਹ ਰਾਜਸਥਾਨ ਵਗੈਰਾ ਜਿਹੜੀਆਂ ਖੁਸ਼ਕ ਬਿਲਕੁਲ ਡਰਾਈ ਇਲਾਕੇ ਹੈਗੇ ਉਹਨਾਂ ਦਾ ਪਲਾਂਟ ਆ, ਇਸ ਕਰਕੇ ਇਹਨੂੰ ਜ਼ਿਆਦਾ ਕੋਈ ਖਾਦ ਵਗੈਰਾ ਦੀ ਲੋੜ ਨਹੀਂ ਹੈਗੀ। ਤੇ ਇਸੇ ਤਰ੍ਹਾਂ ਮੈਂ ਜਿਹੜੇ ਦੋਨੋਂ ਬੂਟੇ ਆ ਉਹ ਲਗਾ ਦੂੰਗੀ।
ਇਹ ਆਪਣਾ ਬਸ ਇੱਕ ਲੱਗ ਕੇ ਤਿਆਰ ਹੋ ਗਿਆ। ਤੇ ਇੱਧਰਲੀ ਸਾਈਡ ਆਪਣੇ ਡਰੈਗਨ ਫਰੂਟ ਲੱਗੇ ਹੋਏ ਆ, ਤੇ ਉਹਦੇ ਨਾਲ ਹੀ ਆਪਾਂ ਇਹਨੂੰ ਵੀ ਲਗਾ ਦਿੱਤਾ ਆ, ਲਗਾ ਦਿੱਤੇ ਆ ਜੀ। ਦੇਖੋ, ਇਹ ਇੱਕ ਮੈਂ ਇੱਧਰਲੀ ਸਾਈਡ ਲਗਾਤਾ, ਇਹਦੀਆਂ ਤਾਂ ਦੋ ਹੀ ਟਾਹਣੀਆਂ ਸੀਗੀਆਂ। ਤੇ ਜਿਹੜਾ ਇੱਧਰ ਵਾ ਆਪਣਾ ਫਰੂਟ ਪਲਾਂਟ, ਇਹ ਕਾਫੀ ਵੱਡਾ ਆ ਦੇਖੋ, ਤੇ ਇਹ ਮੈਂ ਦੋਨੇ ਹੁਣ ਲਗਾ ਦਿੱਤੇ ਆ। ਤੇ ਹੁਣ ਜਿੱਦਾਂ ਜਿੱਦਾਂ ਅੱਗੇ ਆਪਣਾ ਇਹ ਗਰੋਥ ਕਰੂਗਾ ਤੇ ਇਹਨੂੰ ਫਰੂਟ ਲੱਗੂਗੇ, ਤੇ ਉਹ ਫਿਰ ਆਪਾਂ ਅੱਗੇ ਜਿਹੜੀ ਵੀਡੀਓ ਵਾ ਉਹ ਪਾ ਦਾਂਗੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।